ਸਤਿ ਸ੍ਰੀ ਅਕਾਲ ਵੀਰ ਜੀ, ਮੈਂ ਤੁਹਾਡਾ ਵੀਰ ਰਾਈਟਰ ਤੇ ਆਰਟਿਸਟ Jaggi Ghangroli Wala। ਸੋ ਬਾਈ ਜੀ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਅੱਜ ਮੈਂ ਸਵੇਰੇ ਕੰਮ ਤੇ ਜਾ ਰਿਹਾ ਸੀ, ਸੋ ਆਪਾਂ ਨੂੰ ਇੱਕ ਬਾਈ ਆਹ ਟੱਚ ਮੋਬਾਈਲ ਲੱਭਿਆ ਸੀ। ਸੋ ਪੰਦਰਾਂ ਵੀਹ ਹਜ਼ਾਰ ਦਾ ਤਕਰੀਬਨ ਇਹ ਫੋਨ ਹੈ ਬਾਈ ਜੀ। ਤੇ ਜਦ ਬਾਈ ਦੀ ਕਾਲ ਆਈ ਤਾਂ ਪਤਾ ਲੱਗਿਆ ਬਾਈ ਇਹ ਘਨੌੜ ਦੇ ਵੀਰ ਦਾ ਇੱਕ ਪੱਲੇਦਾਰ ਵੀਰ ਹੈ ਜੋ ਉਸ ਦਾ ਮੋਬਾਈਲ ਹੈ ਬਾਈ ਇਹ। ਸੋ ਬਾਈ ਨੇ ਆਪਾਂ ਨੂੰ ਕਾਲ ਕਰੀ ਤਾਂ ਆਪਾਂ ਨੇ ਆਪਦੀ ਇਮਾਨਦਾਰੀ ਨਾਲ ਇਹ ਫੋਨ ਉਸ ਬਾਈ ਤੱਕ ਪਹੁੰਚਾ ਰਿਹਾ। ਉਹ ਬਾਈ ਘਨੌੜ ਦਾ ਆਪਣੇ ਲਵੇ ਆ ਮੋਬਾਈਲ ਲੈਣ ਆਇਆ, ਪੰਜਾਬ ਲੇਬਰ 'ਚ ਕੰਮ ਕਰਦਾ ਵੀਰ ਜੱਗਾ ਸਿੰਘ ਜੀ ਘਨੌੜ। ਆਹ ਲਓ ਜੀ ਬਾਈ ਜੀ, ਆਪਦਾ ਇਮਾਨਦਾਰੀ ਨਾਲ ਆਪਦਾ ਮੋਬਾਈਲ ਤੁਹਾਨੂੰ ਵਾਪਸ ਕਰ ਰਿਹਾ ਜੀ।
ਬਹੁਤ ਬਹੁਤ ਧੰਨਵਾਦ ਵੀਰੇ। ਵੀਰ ਜੀ, ਅਸੀਂ ਬੇਨਤੀ ਕਰਦੇ ਹਾਂਗੇ ਕਿ ਇਹ ਇਮਾਨਦਾਰੀ ਅਸੀਂ ਦੇਖਦੇ ਹਾਂ, ਜਿਸ ਤਰ੍ਹਾਂ ਹੁਣ ਅੱਜ ਕੱਲ੍ਹ ਸਮਾਂ ਚੱਲ ਰਿਹਾ ਜੋ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਸ਼ਹੀਦੀ ਦਿਹਾੜੇ ਚੱਲ ਰਹੇ ਨੇਗੇ, ਇਹ ਵਿਰਾਸਤ ਵਿੱਚ ਹੀ ਸਾਨੂੰ ਮਿਲਦੀਆਂ ਨੇ। ਸਾਡੇ ਗੁਰੂਆਂ ਨੇ ਸਾਨੂੰ ਇਹੀ ਸਿਖਾਇਆ ਕਿ ਜੇ ਰਹਿਣਾ ਤਾਂ ਇਮਾਨਦਾਰੀ ਨਾਲ ਰਹਿਣਾ। ਜ਼ਿੰਦਗੀ ਲੋਕ ਪੈਸੇ ਨਾਲ ਤਾਂ ਬਹੁਤ ਕੁਛ ਕਮਾ ਲੈਂਦੇ ਨੇ, ਪਰ ਇਮਾਨਦਾਰੀ ਹਰ ਇੱਕ ਦੇ ਹਿੱਸੇ ਨਹੀਂ ਆਉਂਦੀ। ਇਹ ਵੀਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਹਨੇ ਸਾਡੇ, ਅਸੀਂ ਮਜ਼ਦੂਰੀ ਕਰਦੇ ਆਂਗੇ, ਨਹੀਂ ਸਾਨੂੰ ਕੀ ਪਤਾ ਲੱਗਣਾ ਸੀਗਾ ਜੇ ਨਾ ਫੋਨ ਚੱਕ ਦਿੱਤਾ ਅਸੀਂ ਕੀ ਕਰ ਲੈਂਦੇ। ਬਾਈ ਦਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ, ਸ਼ੁਕਰੀਆ ਬਾਈ ਜੀ। ਕਿਸੇ ਵੀ ਚੀਜ਼ ਵੀਰ ਨੂੰ ਕੋਈ ਇਸ ਤਰ੍ਹਾਂ ਦਾ ਕੋਈ ਮੋਬਾਈਲ ਜਾਂ ਕੁਛ ਬਾਈ ਲੱਭਦਾ ਤਾਂ ਆਪਦੀ ਇਮਾਨਦਾਰੀ ਜ਼ਰੂਰ ਦਿਖਾਇਆ ਕਰੋ, ਆਪਦੀ ਇਮਾਨਦਾਰੀ ਨਾਲ ਵਾਪਸ ਕਰਿਆ ਕਰੋ। ਧੰਨਵਾਦ ਜੱਗਾ ਬਾਈ ਜੀ।
ਬਹੁਤ ਧੰਨਵਾਦ।